ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਨੂੰ ਦਿਖਾਵਾਂਗੇ। ਸੜਕਾਂ ਜਿਹੜੀਆਂ ਬਣੀਆਂ ਹੋਈਆਂ, ਸਾਫ਼ ਸੁਥਰਾ ਮੁਹੱਲਾ ਹੈਗਾ, ਸੀਵਰ ਪਿਆ ਹੋਇਆ ਤੇ 5 ਮਰਲੇ ਦੇ ਵਿੱਚ ਕੋਠੀ ਆ ਤੇ ਅੱਗੇ ਖੂਬਸੂਰਤ ਜਿਹੜਾ ਵਿਹੜਾ ਵੀ ਬਣਿਆ ਹੋਇਆ। ਸੋ ਬਹੁਤ ਸ਼ਾਨਦਾਰ ਕੋਠੀ ਆ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇੱਕ ਤਾਂ ਬੇਨਤੀ ਇਹ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ, ਤੇ ਦੂਸਰੀ ਬੇਨਤੀ ਇਹ ਹੈ ਕਿ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਕਿਪ ਨਾ ਕਰਿਓ। ਸੋ ਫ੍ਰੀ ਆਫ ਕੋਸਟ ਹੀ ਆ। ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਇਸ ਕੋਠੀ ਦੀ। ਤਾਂ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ, ਸੋਹਣਾ ਪੋਰਚ ਬਣਿਆ ਹੋਇਆ, ਗੱਡੀ ਚਾਹੇ ਆਪਾਂ ਵੱਡੀ ਵੀ ਖੜਾ ਸਕਦੇ ਹਾਂ, ਟੂ ਵੀਲਰ ਵਾਸਤੇ ਵੀ ਸਾਈਡ ਤੇ ਜਗ੍ਹਾ ਕਾਫੀ ਬਚ ਜਾਂਦੀ ਆ। ਸੋ ਪੋਰਚ ਦੇ ਵਿੱਚ ਦੀ ਪੌੜੀਆਂ ਦਿੱਤੀਆਂ ਹੋਈਆਂ ਤੇ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਸੋ ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਜੇਕਰ ਗੱਲ ਕਰੀਏ ਆਪਾਂ ਬੈੱਡਰੂਮ ਦੀ ਤਾਂ 2 ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਇੱਕ ਬੈੱਡਰੂਮ ਜਿਹੜਾ ਉੱਪਰ ਬਣਿਆ ਹੋਇਆ ਫਸਟ ਫਲੋਰ ਤੇ। ਤੇ ਰਸੋਈ ਸਾਹਮਣੇ ਤੁਸੀਂ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ ਜਿਹੜੀ ਆ ਰਸੋਈ ਬਣੀ ਹੋਈ ਆ। ਕਬਰਡ ਦਾ ਕੰਮ ਜਿਹੜਾ ਬਹੁਤ ਵਧੀਆ ਹੋਇਆ ਵੀ ਆ, ਅਸੈਸਰੀ ਵੀ ਵਧੀਆ ਲੱਗੀ ਹੋਈ ਆ। ਸੋ ਕੁੱਲ ਮਿਲਾ ਕੇ ਸਾਰੀ ਕੋਠੀ ਜਿਹੜੀ ਆ ਬਹੁਤ ਸ਼ਾਨਦਾਰ ਆ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੋਸ਼ਿਸ਼ ਕਰਦੇ ਹੁੰਦੇ ਆ ਕਿ ਹਰ ਇੱਕ ਚੀਜ਼ ਨੂੰ ਬੜੇ ਧਿਆਨ ਦੇ ਨਾਲ ਬੜੇ ਸਾਫ਼ ਸੁਥਰੀ ਦਿਖਾਈਏ। ਸੋ ਰਸੋਈ ਦੇਖਣ ਤੋਂ ਬਾਅਦ ਦੇਖਦੇ ਹਾਂ ਆਪਾਂ ਲਿਵਿੰਗ ਏਰੀਆ ਇਸ ਕੋਠੀ ਦਾ। ਸੋ ਜੋ ਵੀ ਸਮਾਨ ਤੁਸੀਂ ਦੇਖ ਰਹੇ ਹੋ, ਸੋਫੇ ਹੋ ਗਿਆ, ਬੈੱਡ ਹੋ ਗਿਆ, ਅਲਮਾਰੀ ਹੋ ਗਈ, ਮੰਜੇ ਹੋ ਗਏ, ਜੋ ਵੀ ਇਸ ਕੋਠੀ ਦੇ ਵਿੱਚ ਸਮਾਨ ਤੁਸੀਂ ਦੇਖੋਗੇ ਇਹ ਵੀ ਇਸ ਕੋਠੀ ਦੀ ਕੀਮਤ ਦੇ ਵਿੱਚ ਹੀ ਆ। ਸਾਰਾ ਸਾਜੋ ਸਮਾਨ ਨਾਲ ਹੀ ਦੇਣਾ ਮਾਲਕ ਨੇ। ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਡਿਮਾਂਡ ਕੀਤੀ ਆ ਵਿਦ ਸਮਾਨ। ਇੱਕ AC ਲੱਗਿਆ ਹੋਇਆ, ਇੱਕ ਬੈੱਡ ਤੁਸੀਂ ਦੇਖ ਰਹੇ ਹੋ, ਇੱਕ ਕੁਰਸੀਆਂ ਦੇਖ ਰਹੇ ਹੋ, ਘੋੜੀ ਦੇਖ ਰਹੇ ਹਾਂ, ਟੇਬਲ ਦੇਖ ਰਹੇ ਹਾਂ। ਅੱਗੇ ਆਪਾਂ ਅਲਮਾਰੀ, ਮੰਜੇ ਦੇਖਾਂਗੇ, ਕੂਲਰ ਦੇਖਾਂਗੇ, ਫਰਿੱਜ ਦੇਖਾਂਗੇ, ਉਹ ਸਾਰਾ ਇਸ ਕੋਠੀ ਦੇ ਵਿੱਚ ਹੀ ਆ। 35 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਵੀਡੀਓ ਨੂੰ ਜਿਨ੍ਹਾਂ ਵੀਰ ਭਰਾਵਾਂ ਨੇ ਘਰ ਦੇਖਣ ਖਰੀਦਣਾ ਤਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਮਾਲਕ ਨੇ ਦੂਰ ਤੋਂ ਆਉਣਾ ਹੁੰਦਾ, ਦੂਸਰੇ ਸ਼ਹਿਰ ਤੋਂ, ਇਸ ਕਰਕੇ ਵਾਰ-ਵਾਰ ਦੇਖਣ ਦਿਖਾਉਣ ਵਾਸਤੇ ਉਹ ਨਹੀਂ ਆ ਸਕਦੇ। ਸੋ ਤੁਸੀਂ ਡਿਸਾਈਡ ਇਸ ਕੋਠੀ ਨੂੰ ਵੇਖ ਕੇ ਹੀ ਕਰਨਾ। ਬੇਨਤੀ ਕਰਦੇ ਹਾਂ ਤੁਹਾਨੂੰ ਕਿ ਜਿਸ ਵੀ ਵੀਰ ਭਰਾ ਨੇ ਇਹ ਧਰਮ ਸਿੰਘ ਨਗਰ ਦੇ ਵਿੱਚ ਕੋਠੀ ਖਰੀਦਣੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਔਰ ਜੇ ਤੁਹਾਨੂੰ 50% 60% ਤੱਕ ਲੱਗੇ ਵੀ ਇਹ ਕੋਠੀ ਅਸੀਂ ਖਰੀਦਣੀ ਆ ਤਾਂ ਹੀ ਮਾਲਕ ਆ ਕੇ ਆਪਾਂ ਨੂੰ ਇਹ ਕੋਠੀ ਦੁਬਾਰਾ ਦਿਖਾਉਣਗੇ। ਸੋ ਲਗਭਗ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਘਰ ਨੂੰ ਬੜੇ ਧਿਆਨ ਦੇ ਨਾਲ ਦਿਖਾਈਏ।
ਸੋ ਗੱਲ ਕਰਦੇ ਸੀ, 5 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਕਾਫੀ ਖੁੱਲ੍ਹਾ ਡੁੱਲਾ ਵਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ। 2 ਬੈੱਡਰੂਮ ਬਣੇ ਹੋਏ ਆ। ਜੋ ਵੀ ਸਮਾਨ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ, 2 ਮੰਜੇ ਆ, ਅਲਮਾਰੀ ਆ, ਕੂਲਰ ਆ, ਫਰਿੱਜ ਆ, ਸੋਫੇ ਆ, ਇੱਕ ਬੈੱਡ ਆ, ਉਹ ਵੀ ਇਸ ਕੋਠੀ ਦੇ ਵਿੱਚ ਹੀ ਦੇਣਾ ਮਾਲਕ ਨੇ। 35 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਬਹੁਤ ਸੋਹਣਾ ਐਲੀਵੇਸ਼ਨ ਆ, ਬਹੁਤ ਸੋਹਣਾ ਜਿਹੜਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਤੇ ਕਾਫੀ ਜਿਹੜਾ ਵਿਹੜਾ ਵੀ ਦਿੱਤਾ ਹੋਇਆ। ਸੋ ਚਾਬੀ ਨਹੀਂ ਸੀਗੀ ਅਵੇਲੇਬਲ, ਇਸ ਕਰਕੇ ਬੈਕ ਸਾਈਡ ਤੋਂ ਨਹੀਂ ਦਿਖਾ ਸਕੇ। ਸਾਹਮਣੇ ਜਿਹੜਾ ਇਹ ਬੈੱਡਰੂਮ ਆ ਤੇ ਬਹੁਤ ਹੀ ਵਧੀਆ ਏਰੀਆ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕੋਠੀ ਦੇ ਨਾਲ। ਧੰਨਵਾਦ।